ਹਾਂਜੀ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵਿੰਦਰ ਕੌਰ, ਵਾਈਫ ਹਰਪ੍ਰੀਤ ਸਿੰਘ।
ਜੀ।
ਮੈਂ ਪਿੰਡ ਮਾਨਕਪੁਰਾ ਦੀ ਰਹਿਣ ਵਾਲੀ ਹਾਂ। ਇੱਥੇ ਸਾਡੇ ਪਿੰਡ ਦੇ ਵਿੱਚ ਅੱਜ ਤੱਕ ਜੋ ਵੀ ਹੋਇਆ ਜ਼ਿਆਦਤੀ ਹੋਈ ਆ।
ਜੀ।
ਕਿਸੇ ਵੀ ਸਰਪੰਚ ਨੇ ਅੱਜ ਤੱਕ ਕਿਸੇ ਵੀ ਐਸਸੀ ਕੋਟੇ ਦੀ ਸੁਣੀ ਨਹੀਂ। ਜੋ ਵੀ ਬੋਲਦਾ ਹੈ ਅੱਗੇ ਆ ਕੇ, ਉਹਦੇ ਤੇ ਜਾਂ ਤਾਂ ਪਰਚੇ ਹੋ ਜਾਂਦੇ ਆ ਜਾਂ ਫਿਰ ਕੁੱਟਮਾਰ ਹੋ ਜਾਂਦੀ। ਇਹ ਤੋਂ ਵੱਧ ਕੇ ਕੁਛ ਨਹੀਂ ਹੁੰਦਾ। ਇਸ ਕਰਕੇ ਸਾਰੇ ਚੁੱਪ ਬਹਿ ਜਾਂਦੇ। ਪਰ ਚੁੱਪ ਵੀ ਕਿੰਨਾ ਟਾਈਮ ਬੈਠਾਂਗੇ ਆਪਾਂ?
ਜੀ
ਆਪਣੇ ਬੱਚਿਆਂ ਦੇ ਗਾਂਹ ਭਵਿੱਖ ਦਾ ਸਵਾਲ ਆ, ਆਪਾਂ ਬੱਚਿਆਂ ਨੂੰ ਵੀ ਕੁਛ ਬਣਾਉਣਾ ਕਿ ਆਪਾਂ ਇੱਦਾਂ ਹੀ ਚੱਲਣਾ ਹੈ?
ਜੀ ਜੀ।
ਹੁਣ ਥੋੜ੍ਹਾ ਟਾਈਮ ਹੋਇਆ, ਦੋ ਕੋਈ ਤਿੰਨ ਢਾਈ ਮਹੀਨੇ ਹੋ ਚੱਲੇ ਆ, ਸਾਡੇ ਨਰੇਗਾ ਦੀ ਸਕੀਮ ਹਰ ਇੱਕ ਪਿੰਡ ਵਿੱਚ ਚੱਲਦੀ, ਹਰ ਇੱਕ ਸ਼ਹਿਰ ਵਿੱਚ ਚੱਲਦੀ।
ਹਾਂਜੀ।
ਮੇਰੇ ਹਸਬੈਂਡ, ਮੇਰੇ ਚਾਚਾ ਜੀ, ਇਹ ਕਹਿੰਦੇ ਕਿ ਆਪਾਂ ਵੀ ਆਪਣੇ ਪਿੰਡ ਵਿੱਚ ਲੈ ਕੇ ਆਈਏ। ਇਹ ਦੋਨੋਂ ਜਾਣੇ ਅੱਗੇ ਲੱਗੇ। ਅਸੀਂ ਚਲੋ ਮੈਂਬਰ ਇਕੱਠੇ ਕੀਤੇ, ਅਸੀਂ ਫੜ ਕੇ ਜੋ ਪ੍ਰੂਫ ਹੁੰਦੇ ਆ ਸਾਰੇ ਇਕੱਠੇ ਕੀਤੇ ਕਿ ਆਪਾਂ ਨਰੇਗਾ ਦਾ ਕੰਮ ਚਲਾਵਾਂਗੇ। ਕੀ ਹੋਇਆ? ਸਾਡੇ ਘਰੇ ਸਰਪੰਚ ਆਇਆ, ਕੀ ਬੋਲਿਆ ਕਿ ਕੰਮ ਨਹੀਂ ਚੱਲਣਾ ਚਾਹੀਦਾ।
ਜੀ ਜੀ।
ਕਿਉਂ ਨਹੀਂ ਚੱਲਣਾ ਚਾਹੀਦਾ? ਉਹਨੇ ਪਹਿਲਾਂ ਹੀ ਖਾਤੇ ਖੋਲ੍ਹੇ ਹੋਏ ਆ।
ਜੇ ਵੇਖਿਆ ਜਾਵੇ ਤਾਂ ਖਾਤਿਆਂ ਦੇ ਵਿੱਚ ਪੈਸੇ ਸਫਾਈ ਦੇ ਸਕੂਲ ਦੇ ਆਏ ਆ, ਪਰ ਵੇਖਿਆ ਜਾਵੇ ਕਿ ਹਾਲਾਤ ਬਹੁਤ ਜ਼ਿਆਦੇ ਸਕੂਲ ਸਰਕਾਰੀ ਸਕੂਲ ਦੇ ਵੀ।
ਸਰ ਆਏ ਆ, ਸਕੂਲ ਦੇ ਵੀ ਆਏ ਆ, ਹੋਰ ਵੀ ਗ੍ਰਾਂਟਾਂ ਬਹੁਤ ਆਈਆਂ। ਇਹ ਨਹੀਂ ਕਿ ਨਹੀਂ ਆਈਆਂ, ਆਈਆਂ ਐ। ਜਾ ਕੇ ਵੇਖੋ, ਥੋੜ੍ਹਾ ਜਿਹਾ ਥਾਂ ਪੁੱਟ ਦਿੰਦੇ ਆ ਸਾਡੀ ਗਲੀ ਦਾ। ਪੁੱਟਿਆ ਕਿੱਥੋਂ ਜਾਂਦਾ ਵਾ? ਜਿਹੜਾ ਕਿ ਸਰਪੰਚ ਦਾ ਥੋੜ੍ਹਾ ਬਹੁਤਾ ਕੰਮ ਕਰਦਾ ਜਾਂ ਉਹਦੇ ਨਾਲ ਤੁਰਦਾ।
ਜੀ ਜੀ।
ਆਪਣਾ ਕੁਛ ਨਹੀਂ ਆਉਂਦਾ। ਜੇ ਆਉਂਦਾ ਵੀ ਆ ਤਾਂ ਸਰਪੰਚ ਖਾ ਜਾਂਦਾ।
ਜੀ।
ਜੇ ਆਪਾਂ ਉਹਨੂੰ ਪੁੱਛਦੇ ਹਾਂ ਕੀ ਬੋਲਦਾ, ਅਗਲਾ ਪਾਸਾ ਵਿਖਾਲ ਦੂੰ। ਕੀ ਗੱਲ, ਆਪਾਂ ਅਗਲਾ ਪਾਸਾ ਵੇਖਣ ਲਈ ਆ? ਆਪਾਂ ਆਪਣੇ ਹੱਕ ਨਹੀਂ ਲੈ ਸਕਦੇ? ਆਪਾਂ ਬੋਲ ਨਹੀਂ ਸਕਦੇ? ਸਾਡਾ ਕੋਈ ਨਹੀਂ ਆ? ਆਪਾਂ ਜਦੋਂ ਵੋਟਾਂ ਪਾਉਂਦੇ ਹਾਂ ਤਾਂ ਆਪਾਂ ਬੋਲ ਵੀ ਸਕਦੇ ਹਾਂ, ਆਪਾਂ ਹੱਕ ਵੀ ਲੈ ਸਕਦੇ ਹਾਂ। ਪਰ ਬਹੁਤ ਜ਼ਿਆਦਾ ਐਸਸੀ ਕੋਟਾ ਐਵੇਂ ਦਾ ਹੈ ਜਿਹੜਾ ਕਿ ਉਨਾ ਕੁ ਹੁੰਦਾ ਹੈ ਕੰਮ ਜਿੰਨਾ ਕੁ ਆਪਣੀ ਰੋਟੀ ਪੱਕਦੀ, ਇਸ ਕਰਕੇ ਚੁੱਪ ਕਰ ਜਾਂਦੇ।
ਜੀ ਜੀ।
ਪਰ ਜੇ ਆਪਾਂ ਚੁੱਪ ਹੀ ਕੀਤੀ ਰਵਾਂਗੇ ਤਾਂ ਫਿਰ ਆਪਾਂ ਕੀ ਕਰਾਂਗੇ? ਸਾਡੇ ਸਕੂਲ ਦਾ ਬੋਰ, ਸਰਪੰਚ ਇੱਥੇ ਤੋਂ ਆਇਆ, ਇੱਥੇ ਮੈਂ ਉਹ ਕਰ ਦੂੰ, ਜੇ ਕਰ ਦੂੰ, ਅੱਜ ਤੱਕ ਕੁਛ ਨਹੀਂ ਹੋਇਆ। ਕਹਿੰਦੇ ਕਿ ਪੈਸੇ ਵੀ ਦੇ ਗਿਆ, ਗਰਾਂਟਾਂ ਵੀ ਦੇ ਗਿਆ, ਕਿੱਥੇ ਗਈਆਂ? ਸਰਪੰਚ ਕੋਲ ਸਭ ਕੁਛ, ਕੁਛ ਨਹੀਂ ਹੋਇਆ। ਸਕੂਲ ਦਾ ਹਾਲ ਵੇਖ ਲਓ ਕੀ ਆ। ਫਿਰ ਸਾਡੇ ਕੂੜੇ ਦਾ ਆਇਆ, ਸਾਰੇ ਪਿੰਡੀ ਆਇਆ, ਸਾਡੇ ਪਿੰਡ ਵੀ ਆਇਆ। ਜਿੱਥੇ ਕੂੜੇ ਦਾ ਆਇਆ ਉੱਥੋਂ ਇੱਟਾਂ ਚੁੱਕ ਕੇ ਸਕੂਲ ਦੇ ਨਾਲ ਕੂੜੇ ਵਾਲਾ ਬਣਾ ਦਿੱਤਾ ਗਿਆ। ਦੱਸੋ, ਪਿੰਡ ਵਿੱਚੋਂ ਆਣ ਕੇ ਕੂੜਾ ਲੋਕ ਕਿੱਥੇ ਸੁੱਟਣਗੇ? ਠੀਕ ਆ, ਇਹ ਕੁਛ ਹੁੰਦਾ ਵਾ। ਫਿਰ ਸਾਡੇ ਛੱਪੜਾਂ ਦਾ ਜਾ ਕੇ ਹਾਲ ਵੇਖ ਲਓ, ਸਾਡੀਆਂ ਮੜੀਆਂ ਦਾ ਹਾਲ ਜਾ ਕੇ ਵੇਖ ਲਓ। ਜਿੱਧਰ ਨੂੰ ਵੀ ਜਾਓਗੇ ਨਾ, ਬਹੁਤ ਜ਼ਿਆਦਾ ਸਫਾਈ ਸਾਡੇ ਪਿੰਡਾਂ ਦੇ ਸਰਪੰਚਾਂ ਨੇ ਕਰਾਈ। ਇਹੀ ਸਰਪੰਚ ਨਹੀਂ, ਸਾਡੇ ਜੋ ਵੀ ਸਰਪੰਚ ਆਉਂਦਾ ਵਾ ਅੱਜ ਤੱਕ ਸਾਡੇ ਜੋ ਵੀ ਆਵਾਜ਼ ਉਠਾਉਂਦਾ ਨਾ, ਉਹਨਾਂ ਤੇ ਪਰਚੇ ਹੋਏ ਆ। ਹੋਰ ਕੁਛ ਕੋਈ ਵੀ ਵਿਕਾਸ ਸਾਡੇ ਪਿੰਡ ਵਿੱਚ ਨਹੀਂ ਹੋਇਆ, ਸਿਰਫ ਪਰਚੇ ਹੋਏ ਆ।
ਤਾਂ ਹੁਣ ਵੀ ਅੱਗੇ ਇਹੀ ਕੁਛ ਆ, ਜੇ ਆਪਾਂ ਬੋਲਦੇ ਹਾਂ ਤਾਂ ਕੀ ਕਹਿੰਦਾ ਕਿ ਅਗਲਾ ਪਾਸਾ ਵਿਖਾਲ ਦੂੰ, ਬਸ ਇਹੀ ਕੁਛ ਹੁੰਦਾ।
ਜੀ ਜੀ
ਨਰੇਗਾ ਦੇ ਪੈਸੇ ਆਏ ਆ, ਇਹ ਨਹੀਂ ਕਿ ਥੋੜ੍ਹੇ ਆਏ ਆ, ਚੌਦਾਂ ਪੰਦਰਾਂ ਲੱਖ ਤੱਕ ਜ਼ਿਆਦਾ ਵੀ ਹੋਊਗਾ, ਇਹ ਨਹੀਂ ਕਿ ਨਹੀਂ, ਅੱਜ ਤੱਕ ਨਹੀਂ, ਅੱਜ ਤੱਕ ਜੋ ਵੀ ਸਰਪੰਚ ਬਣ ਚੁੱਕਿਆ ਵਾ ਸਭ ਖਾਣ ਹੀ ਦਿਆ ਵਾ, ਕੁਛ ਨਹੀਂ ਬਣਿਆ। ਸਾਡਾ ਮਾਨਕਪੁਰਾ ਚਿੜੀ ਦੇ ਪਹੁੰਚੇ ਜਿੰਨਾ ਪਿੰਡ ਆ, ਬਿਲਕੁਲ ਛੋਟਾ ਜਿਹਾ ਪਿੰਡ ਆ, ਪਰ ਵਿਕਾਸ ਕੋਈ ਨਹੀਂ ਹੈਗਾ ਇਸ ਪਿੰਡ ਦੇ ਵਿੱਚ।
ਜੀ
ਸਭ ਤੋਂ ਗੰਦਾ ਪਿੰਡ, ਜੋ ਵੀ ਕਿਸੇ ਨੂੰ ਪੁੱਛ ਲਓ, ਬਾਹਰ ਜਾ ਕੇ ਕੋਈ ਫੋਟੋ ਪਾਵਾਂਗੇ, ਕੁਛ ਪਾਵਾਂਗੇ, ਸਭ ਤੋਂ ਘਟੀਆ ਪਿੰਡ 'ਚ ਹੋਊਗਾ ਮਾਨਕਪੁਰਾ ਹੋਊਗਾ।
ਜੀ ਜੀ
ਭਾਵੇਂ ਇਹਦੇ ਵਿੱਚ ਜੱਟ ਰਹਿੰਦੇ ਆ, ਮਹਿਰੇ ਰਹਿੰਦੇ, ਤਰਖਾਨ ਭਾਈਚਾਰਾ ਰਹਿੰਦਾ ਵਾ, ਭਾਵੇਂ ਆਪਾਂ ਮਜਬੀ ਸੇਖਾਂ ਕੁਛ ਵੀ ਆ, ਪਰ ਕਿਸੇ ਦਾ ਵੀ ਕੋਈ ਵਿਕਾਸ ਨਹੀਂ। ਇਹੀ ਨਹੀਂ ਕਿ ਐਸੀ ਕੋਟਾ, ਕਿਸੇ ਦਾ ਵੀ ਕੋਈ ਵਿਕਾਸ ਨਹੀਂ ਆ। ਜੋ ਕੁਛ ਹੁੰਦਾ ਵਾ ਬਸ ਸਰਪੰਚ ਹੀ ਖਾਂਦਾ, ਕਿਸੇ ਨੂੰ ਕੁਛ ਨਹੀਂ।
ਜੀ ਕੀ ਨਾਂ ਜੀ?
ਹਰਪ੍ਰੀਤ ਸਿੰਘ ਜੀ, ਮਾਨਕਪੁਰਾ ਪਿੰਡ ਹੈ ਜੀ।
ਕਿਹੜਾ ਪਿੰਡ ਹੈ ਜੀ? ਅੱਜ ਜੋ ਤੁਸੀਂ ਮਾਨਕਪੁਰੇ ਪਿੰਡ ਵਿਖੇ ਮੀਡੀਆ ਨੂੰ ਸੱਦਿਆ, ਕੀ ਮਸਲਾ ਸਾਰਾ ਜੀ?
ਮਸਲਾ ਵੀਰ ਜੀ ਨਰੇਗਾ ਦੇ ਪੈਸਿਆਂ ਦਾ ਮਸਲਾ ਜੀ।
ਜੀ।
ਸਰਪੰਚ ਏ ਟੀ ਐਮ ਬਣਾਏ ਉਹਨੇ, ਉਹ ਪੈਸੇ ਸਾਰੇ ਕਢਾਈ ਜਾਂਦਾ ਜੀ।
ਜੀ।
ਜੇ ਸਾਡੇ ਮਤਲਬ ਬੰਦੇ ਪੁੱਛਦੇ ਪੈਸੇ ਉਹਨੂੰ ਪੁੱਛਦੇ ਆ ਕੰਮ ਕਿ ਦੁੱਕੀ ਦਿਨ ਕੀਤਾ ਤਾਂ ਅਗਲੇ ਬੰਨੇ ਨਾਲ ਝੱਗਾ ਚੁੱਕ ਕੇ ਵਿਖਾਉਂਦਾ ਜੀ।
ਹਾਂਜੀ ਜੀ। ਕਿਸੇ ਅਫਸਰ ਨੂੰ ਮਿਲੇ ਹੋਏ ਹੁਣ ਤੱਕ?
ਅਫਸਰਾਂ ਨੇ ਬੀ ਡੀ ਓ ਸਾਹਿਬ ਨੂੰ ਮਿਲੇ ਆ, ਬੀ ਡੀ ਓ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਸੀ, ਬਾਅਦ ਜਦੋਂ ਵੀ ਉਹਨਾਂ ਨੇ ਬਾਅਦ ਮੁੜ ਕੇ ਸਾਡਾ ਫੋਨ ਚੁੱਕਿਆ, ਸਾਨੂੰ ਜਵਾਬ ਦੇ ਦਿੱਤਾ ਵਾ।
ਜੀ।
ਐਮ ਐਲ ਏ ਸਾਹਿਬ ਨਾਲ ਤਿੰਨ ਦਿਨ ਸਾਡੀ ਗੱਲ ਹੋਈ ਆ, ਉਹਨਾਂ ਬਾਅਦ ਸਾਡਾ ਫੋਨ ਚੁੱਕਿਆ।
ਕਿਹੜੇ ਐਮ ਐਲ ਏ ਨੂੰ ਹਲਕਾ ਪੈਂਦਾ ਤੇ ਕਿਹੜਾ ਹਲਕਾ ਜੀ ਇਹਦਾ?
ਇਹ ਜੀ ਖੇਮਕਰਨ ਹਲਕਾ ਜੀ, ਇਹ ਧੁੰਨ ਸਾਹਿਬ ਦਾ।
ਜੀ। ਕੀ ਪਿੰਡ ਦੇ ਜਿਹੜਾ ਸਰਪੰਚ ਹੈ ਉਹਦਾ ਕੀ ਨਾਮ ਹੈ?
ਸੁਰਜੀਤ ਸਿੰਘ ਫੌਜੀ।
ਤੇ ਸਰਪੰਚ ਨਾਲ ਕੋਈ ਗੱਲਬਾਤ ਤੁਹਾਡੀ ਹੋਈ ਹੋਵੇ?
ਸਰਪੰਚ ਨਾਲ ਗੱਲਬਾਤ ਸਾਡੀ ਕੋਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ ਆਪਣਾ?
ਜਰਨੈਲ ਸਿੰਘ ਜੀ, ਮਾਨਕਪੁਰ ਜੀ।
ਕਿਹੜਾ ਪਿੰਡ ਹੈ ਜੀ? ਜੋ ਪਿੰਡ ਵਾਲੇ ਦੱਸ ਰਹੇ ਆ ਸਰਪੰਚ ਵੱਲੋਂ ਪੈਸੇ ਕਢਾਏ ਗਏ, ਕੀ ਗੱਲ ਸੱਚ ਹੈ ਜੀ?
ਇਹ ਜੀ ਸੱਚੀ ਗੱਲ ਹੈ ਜੀ ਇਹਨਾਂ ਦੀ।
ਜੀ।
ਹਾਂ, ਇਹਨਾਂ ਵਿਚਾਰਿਆਂ ਦਾ ਗਰੀਬਾਂ ਦਾ ਹੱਕ ਦਿੱਤਾ ਜਾਵੇ, ਜੋ ਵੀ ਇਹਨਾਂ ਦਾ ਬਣਦਾ ਉਹ ਦਿੱ- ਦਿੱਤਾ ਜਾਵੇ ਜ਼ਰੂਰ।
ਜੀ। ਜੀ।
ਇਹ ਬਹੁਤ ਮਾੜੀ ਗੱਲ ਹੈ ਸਰਪੰਚ ਵਾਸਤੇ ਤੇ ਐਮ ਐਲ ਏ ਸਾਹਿਬ ਵਾਸਤੇ।
ਜੀ।
ਇਹਨਾਂ ਦੇ ਹੱਕ 'ਚ ਬੋਲਣਾ ਚਾਹੀਦਾ ਐਮ ਐਲ ਏ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ।
ਜੀ। ਹਾਂਜੀ, ਹਾਂ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਹਰਜੀਤ ਸਿੰਘ ਜੀ, ਮਾਨਕਪੁਰਾ ਜੀ।
ਅੱਜ ਜੋ ਮੀਡੀਆ ਸਾਹਮਣੇ ਆਏ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਜੀ ਸਰਪੰਚ ਬਾਰੇ ਗੱਲ ਆ ਪਿੰਡ ਦੇ ਵਾਸਤੇ।
ਕੀ ਪਿੰਡ ਦਾ ਸਰਪੰਚ ਦਾ ਨਾਮ ਹੈ ਜੀ?
ਪਿੰਡ ਦੇ ਸਰਪੰਚ ਦਾ ਨਾਂ ਸਰਜੀਤ ਸਿੰਘ ਫੌਜੀ ਹੈ ਜੀ।
ਕੀ ਕਹਿਣਾ ਚਾਹੁੰਦੇ ਸਰਪੰਚ ਦੇ, ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹੀ ਹੈ ਜੀ, ਜੋ ਗਰੀਬਾਂ ਦੇ ਪੈਸੇ ਇਹਨੇ ਕਢਾਏ ਆ, ਨਰੇਗਾ ਦੇ ਪੈਸੇ ਕਢਾਏ ਆ ਜੀ ਇਹਨੇ।
ਕਾਹਦੇ ਪੈਸੇ ਕਢਾ ਲਏ ਗਰੀਬਾਂ ਦੇ?
ਸਾਨੂੰ ਇਹਨੇ ਸੱਦਿਆ ਵਾ ਉਦੋਂ, ਸੱਦ ਕੇ ਇਹਨੇ ਸਾਨੂੰ ਕੀ ਕੀਤਾ, ਆਂਦਾ ਵੀ ਤੁਹਾਡੇ ਕੋਠੇ ਔਨਲਾਈਨ ਕਰਾਉਣੇ ਆ।
ਜੀ। ਹਾਂਜੀ।
ਉਦੋਂ ਇਹਨੇ ਸਾਡੇ ਖਾਤੇ ਖੁਲਾ ਲਏ ਆ, ਖਾਤੇ ਖੁਲਾ ਕੇ ਸਾਡੇ ਅੰਗੂਠੇ ਵੀ ਲਵਾ ਲਏ ਆ, ਏ ਟੀ ਐਮ ਬੈਂਕ ਸਾਰਾ ਕੁਝ ਇਹਨੇ ਆਪਦੇ ਕੋਲ ਰੱਖ ਲਿਆ।
ਜੀ। ਜੀ। ਤੁਸੀਂ ਕੰਮ ਕੀਤਾ ਨਰੇਗਾ ਦੇ ਵਿੱਚ?
ਨਹੀਂ ਜੀ।
ਤੇ ਫਿਰ ਉਹ ਤੁਹਾਡੇ ਪੈਸੇ ਕਿੱਦਾਂ ਕਢਾ ਗਿਆ ਜੀ?
ਸਰ ਏ ਟੀ ਐਮ ਰਾਹੀਂ
ਤੁਹਾਡੇ ਖਾਤੇ 'ਚ ਪੈਸੇ ਆਏ ਆ?
ਆਏ ਆ ਜੀ।
ਤੇ ਖਾਤੇ ਜਿਹੜੀਆਂ ਬੈਂਕ ਦੀ ਕਾਪੀ ਸੀ ਉਹ ਸਰਪੰਚ ਦੇ ਕੋਲ ਸੀ।
ਉਹ ਸਾਰਾ ਕੁਝ ਸਰਪੰਚ ਦੇ ਕੋਲ ਆ ਜੀ, ਇਹਨੇ ਦਿੱਤਾ ਹੀ ਨਹੀਂ ਸਾਨੂੰ।
ਜਦੋਂ ਜਦੋਂ ਪੈਸੇ ਕਢਾਏ ਤੁਹਾਨੂੰ ਨਹੀਂ ਦੱਸਿਆ ਜੀ?
ਨਹੀਂ ਜੀ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਜੀ। ਜੇ ਅਸੀਂ ਸਰਪੰਚ ਸਾਹਿਬ ਕੋਲੇ ਗਏ ਹਾਂ, ਅਸੀਂ ਉਹਨੂੰ ਕਿਹਾ ਸੀ ਵੀ ਆਪਾਂ ਜਿਹੜਾ ਨਰੇਗਾ ਦਾ ਕੰਮ ਆ ਸਾਨੂੰ ਕੰਮ ਕਰਨ ਨੂੰ ਦੇ।
ਜੀ। ਜੀ।
ਬੀ ਡੀ ਓ ਸਾਹਿਬ ਕੋਲ ਵੀ ਗਏ ਹਾਂ, ਸਾਨੂੰ ਉਹਨਾਂ ਚਿੱਟਾ ਇਨਸਾਫ ਜਵਾਬ ਦੇ ਦਿੱਤਾ ਵਾ।
ਹਾਂਜੀ। ਬੀ ਡੀ ਓ ਸਾਹਿਬ ਕੋਲ ਵੀ ਗਏ ਤੇ ਕੀ ਕਹਿੰਦੇ ਬੀ ਡੀ ਓ ਸਾਹਿਬ?
ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ, ਉਹਨੇ ਕਿਹਾ ਵੀ ਕਰਦੇ ਹਾਂ, ਵੇਖਦੇ ਹਾਂ, ਸੋਚਦੇ ਹਾਂ,
ਫੋਨ 'ਤੇ ਗੱਲ ਕਰਦਾ।
ਕੋਈ ਕੋਈ ਦਰਖਾਸਤ ਇਹਦੇ ਬਾਰੇ ਦਿੱਤੀ ਹੋਵੇ ਜੀ, ਉਹਦਾ ਕੋਈ ਸੁਣਵਾਈ ਹੋਈ ਅਜੇ ਤੱਕ?
ਉਹਨੇ ਕੋਈ ਗੱਲ ਨਹੀਂ ਦਿੱਤੀ ਆ ਜੀ। ਨਹੀਂ ਉਹਦੀ ਸੁਣਵਾਈ ਹੋਈ।